ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਪ੍ਰਾਕਿਰਤਿਕ ਮੰਡਲ ਵਿੱਚ ਮਨੁੱਖ ਇੱਕ ਐਸੀ ਹੋਂਦ ਹੈ ਜਿਸ ਦਾ ਸਿਰ, ਜਿਸ ਦਾ ਦਿਮਾਗ ਅਨੇਕਾਂ ਤਰ੍ਹਾਂ ਦੇ ਸਵਾਲਾਂ ਨਾਲ ਹਰ ਵਕਤ ਭਰਿਆ ਰਹਿੰਦਾ ਹੈ। ਸਵਾਲ ਇੱਕ ਬੋਝ ਹੈ ਔਰ ਹਰ ਨਵਾਂ ਦਿਨ ਅਨੇਕਾਂ ਸਵਾਲਾਂ ਨੂੰ ਜਨਮ ਦਿੰਦਾ ਹੈ। ਨਵੇਂ-ਨਵੇਂ ਸਵਾਲਾਂ ਦਾ ਬੋਝ। ਪਸ਼ਚਿਮ ਦੇ ਕੁਝ ਦਾਰਸ਼ਨਿਕ ਤੇ ਐਸਾ ਕਹਿਣ ਲੱਗ ਪਏ ਨੇ, ਜ਼ਿੰਦਗੀ ਇੱਕ ਬੋਝ ਹੈ ਕਿਉਂਕਿ ਜੀਵਨ ਸਵਾਲਾਂ ਦਾ ਇਕੱਠ ਹੈ। ਵਾਕਈ ਉਹ ਸਵਾਲ ਬੋਝ ਬਣ ਕੇ ਰਹਿ ਜਾਂਦਾ ਹੈ ਜਿਸ ਦਾ ਜਵਾਬ ਨਾ ਮਿਲੇ। ਉਹ ਪ੍ਰਸ਼ਨ ਇੱਕ ਬਹੁਤ ਵੱਡਾ ਭਾਰ ਹੈ ਜਿਸ ਦਾ ਉੱਤਰ ਹੀ ਨਾ ਮਿਲੇ। ਮਹਾਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਅਦੁੱਤੀ ਸ਼ਖਸੀਅਤ ਦੇ ਮਾਲਕ, ਉਹਨਾਂ ਨੇ ਜਾਪਦਾ ਹੈ ਮਨੁੱਖ ਦੇ ਮਨ ਦਾ ਬਹੁਤ ਗਹਿਰਾ ਅਧਿਐਨ ਕੀਤਾ, ਉਹਦੀ ਬਹੁਤ ਗਹਿਰਾਈ ਵਿੱਚ ਝਾਤ ਮਾਰੀ ਹੈ। ਇਹ ਗੱਲ ਵੱਖਰੀ ਹੈ, ਦੇਖਣ ਨੂੰ ਉਹਨਾਂ ਕੋਲ ਧਨੁਸ਼, ਬਾਣ, ਤਲਵਾਰ, ਬਾਜ਼ ਇੱਕ ਐਸਾ ਰੰਗ ਹੈ, ਇੱਕ ਐਸਾ ਰੂਪ ਹੈ, ਭ੍ਰਾਂਤੀ ਪੈਦਾ ਹੋ ਜਾਂਦੀ ਹੈ ਕਿ ਇਹ ਪੁਰਸ਼ ਅਜ਼ੀਮ ਸ਼ਾਇਰ ਹੋਵੇਗਾ, ਦਾਰਸ਼ਨਿਕ ਹੋਵੇਗਾ, ਚਿੰਤਕ ਹੋਵੇਗਾ, ਸੰਤ ਹੋਵੇਗਾ, ਗੁਰੂ ਹੋਵੇਗਾ, ਲਿਵਲੀਨ ਹੋਵੇਗਾ, ਭਜਨ ਆਨੰਦ ਦੀ ਧੁਨ ਵਿੱਚ ਮਗਨ ਰਹਿਣ ਵਾਲਾ ਹੋਵੇਗਾ। ਪਰ ਇਹਨਾਂ ਸਾਰੀਆਂ ਖੂਬੀਆਂ ਖਾਸੀਅਤਾਂ ਦੇ ਮਾਲਕ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਅੱਜ ਤੱਕ ਐਸਾ ਹੋਇਆ ਹੈ ਕਿ ਜੋ ਤਲਵਾਰ ਦੇ ਧਨੀ ਹੋਏ ਨੇ, ਉਹ ਕਲਮ ਦੇ ਧਨੀ ਨਹੀਂ ਸਨ। ਪਰ ਇਸ ਪ੍ਰਿਥਵੀ ਤੇ ਪਹਿਲੀ ਦਫਾ ਐਸਾ ਹੋਇਆ ਹੈ ਜਿਸ ਦੀ ਤਲਵਾਰ ਦੇ ਵਿੱਚ ਜ਼ੋਰ ਸੀ, ਪਰ ਅਨੰਤ ਗੁਣਾ ਜ਼ੋਰ ਸੀ ਉਸ ਦੀ ਕਲਮ ਦੇ ਵਿੱਚ। ਬਹੁਤ ਵੱਡਾ ਜ਼ੋਰ ਸੀ। ਜਿੱਥੇ ਉਸ ਦੀ ਤਲਵਾਰ ਮਜ਼ਲੂਮਾਂ ਦੀ ਰੱਖਿਆ ਕਰਦੀ ਰਹੀ, ਉਸ ਦੀ ਕਲਮ ਅਮਰ ਸੰਗੀਤ ਨੂੰ ਜਨਮ ਦਿੰਦੀ ਰਹੀ, ਅਮਰ ਗੀਤਾਂ ਨੂੰ ਜਨਮ ਦਿੰਦੀ ਰਹੀ, ਦਰਸ਼ਨ ਤੇ ਫਿਲਸਫੇ ਨੂੰ ਜਨਮ ਦਿੰਦੀ ਰਹੀ। ਔਰ ਹੈਰਾਨਗੀ ਆਉਂਦੀ ਹੈ, ਇਹ ਸੂਰਬੀਰ ਸਾਹਿਤਕਾਰ ਵੀ ਹੈ, ਚਿੰਤਕ ਵੀ ਹੈ, ਦਾਰਸ਼ਨਿਕ ਵੀ ਹੈ। ਭਾਈ ਸਾਹਿਬ ਭਾਈ ਨੰਦ ਲਾਲ ਐਸਾ ਕਹਿੰਦੇ ਨੇ ਕਿ ਅੱਜ ਤੱਕ ਜਿਤਨੇ ਦਰਵੇਸ਼ ਹੋਏ ਨੇ, ਉਹ ਬਾਦਸ਼ਾਹ ਨਹੀਂ ਸਨ।
ਔਰ ਜਿਹੜੇ ਬਾਦਸ਼ਾਹ ਹੋਏ ਨੇ, ਉਹ ਦਰਵੇਸ਼ ਨਹੀਂ ਸਨ। ਜਦ ਵੀ ਕਿਸੇ ਬਾਦਸ਼ਾਹ ਦੇ ਅੰਦਰ ਦਰਵੇਸ਼ ਬਣਨ ਦਾ ਸ਼ੌਕ ਪੈਦਾ ਹੋਇਆ ਹੈ, ਉਹਨੇ ਬਾਦਸ਼ਾਹਤ ਨੂੰ ਤਿਆਗਿਆ ਹੈ। ਔਰ ਜਦ ਵੀ ਕਿਸੇ ਦਰਵੇਸ਼ ਦੇ ਅੰਦਰ ਬਾਦਸ਼ਾਹ ਬਣਨ ਦਾ ਸ਼ੌਕ ਪੈਦਾ ਹੋਇਆ ਹੈ, ਉਹਨੇ ਵੀ ਮਾਲਾ ਪਰੇ ਸੁੱਟੀ ਹੈ, ਉਹਨੇ ਵੀ ਦਰਵੇਸ਼ੀ ਨੂੰ ਤਿਆਗਿਆ। ਪਰ ਇੱਕ ਪਹਿਲਾ ਹੀ ਪੁਰਸ਼ ਹੈ ਜਿਹਨੂੰ ਵੇਖਦਿਆਂ ਹੀ ਇੱਕਦਮ ਸਪਸ਼ਟ ਹੋ ਜਾਂਦਾ ਹੈ ਕਿ ਇਹ ਬਾਦਸ਼ਾਹ ਵੀ ਹੈ, ਦਰਵੇਸ਼ ਵੀ ਹੈ। ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਕ ਐਸੇ ਫੁੱਲ ਨੇ ਜਿਸ ਵਿੱਚ ਕੁਦਰਤ ਨੇ ਕਈ ਰੰਗ ਭਰ ਦਿੱਤੇ ਨੇ, ਅਨੇਕਾਂ ਰੰਗ ਭਰ ਦਿੱਤੇ ਨੇ। ਉਹਨਾਂ ਹੀ ਅਨੇਕਾਂ ਰੰਗਾਂ ਦੇ ਚੋਂ ਆਪ ਦਾ ਇੱਕ ਰੰਗ ਹੈ ਕਵੀ ਹੋਣਾ, ਸ਼ਾਇਰ ਹੋਣਾ, ਦਾਰਸ਼ਨਿਕ ਹੋਣਾ, ਚਿੰਤਕ ਹੋਣਾ, ਫਿਲਾਸਫਰ ਹੋਣਾ। ਆਪ ਦੀ ਕਲਮ ਦੇ ਚੋਂ ਜਿੱਥੇ ਰੂਹਾਨੀਅਤ ਨਾਲ ਲਬਰੇਜ਼ ਬਾਣੀ ਜਾਪ ਸਾਹਿਬ ਨਿਕਲੀ, ਜਿੱਥੇ ਬ੍ਰਹਮ ਗਿਆਨ ਨਾਲ ਭਰਪੂਰ ਅਕਾਲ ਉਸਤਤ ਦਾ ਜਨਮ ਹੋਇਆ, ਜਿੱਥੇ ਬੀਰ ਰਸ ਨਾਲ ਪੂਰਤ ਚੰਡੀ ਦੀ ਵਾਰ, ਭਗਵਤੀ ਦੀ ਵਾਰ, ਇਸ ਤਰ੍ਹਾਂ ਦੀਆਂ ਅਦੁੱਤੀ ਬਾਣੀਆਂ ਆਲਮੇ ਵਜੂਦ ਵਿੱਚ ਆਈਆਂ, ਉੱਥੇ ਆਪ ਦੀ ਕਲਮ ਤੋਂ ਆਪਣੀ ਕਥਾ ਵੀ ਨਿਕਲੀ, ਬਚਿੱਤਰ ਨਾਟਕ, ਗਿਆਨ ਪ੍ਰਬੋਧ। ਫਿਰ ਆਪ ਦੀ ਇਸੇ ਹੀ ਮਹਾਨ ਕਲਮ ਦੇ ਚੋਂ ਜ਼ਫਰਨਾਮੇ ਦਾ ਵੀ ਜਨਮ ਹੈ। ਕ੍ਰਿਸ਼ਨਾ ਅਵਤਾਰ, ਰਾਮਾ ਅਵਤਾਰ, 24 ਅਵਤਾਰਾਂ ਦੀ ਕਥਾ ਆਪ ਦੀ ਕਲਮ ਦੇ ਚੋਂ ਨਿਕਲੀ। ਹੈਰਾਨਗੀ ਆਉਂਦੀ ਏ, ਕੁੱਲ ਉਮਰ ਆਪ ਦੀ 42 ਸਾਲ, ਤੇ 42 ਸਾਲ ਵਿੱਚ ਪੰਥ ਦੀ ਸਾਜਨਾ, ਖਾਲਸੇ ਦੀ ਰੂਪ ਰੇਖਾ ਬਣਾਵਣੀ, ਦਸਮ ਗ੍ਰੰਥ ਦੀ ਸਿਰਜਣਾ ਕਰਨੀ, ਦੇਸ਼ ਦੇ ਸਿਆਸੀ ਮਾਹੌਲ ਨੂੰ ਠੀਕ ਕਰਨਾ, ਇਹ ਆਪ ਦੇ ਹਿੱਸੇ ਆਇਆ। ਔਰ ਆਪ ਨੇ ਇਸ ਛੋਟੀ ਜਿਹੀਆਂ ਆਯੂ ਦੇ ਵਿੱਚ ਇਤਨੇ ਵੱਡੇ ਵੱਡੇ ਕੰਮ ਪਾਇਆ ਤਕਮੀਲ ਤੱਕ ਪਹੁੰਚਾਏ, ਜਿਹਨੂੰ ਵੇਖ ਕੇ ਅੱਲਾ ਯਾਰ ਖਾਂ ਜੈਸੇ ਇੱਕ ਮੁਸਲਿਮ ਸ਼ਾਇਰ ਨੂੰ ਵੀ ਕਹਿਣਾ ਪਿਆ, ਇਨਸਾਫ ਕਰੇ ਜੀ ਮੈਂ ਜ਼ਮਾਨਾ तो यकीन है, कह दे गुरु गोबिंद का सानी ही नहीं है। ਵਾਕਈ ਅਗਰ ਕੋਈ ਇਨਸਾਫ ਦੀ ਦ੍ਰਿਸ਼ਟੀ ਨਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਤਸਵੀਰ ਦਾ ਨਿਰੀਖਣ ਕਰੇ ਤਾਂ ਉਹ ਇਸ ਨਤੀਜੇ ਤੇ ਪਹੁੰਚੇਗਾ ਔਰ ਦਾਦ ਦੇਵੇਗਾ ਕਿ ਹੇ ਅਕਾਲ ਪੁਰਖ, ਇਸ ਤਰ੍ਹਾਂ ਦਾ ਮੁਜੱਸਮਾ ਤੂੰ ਪ੍ਰਿਥਵੀ ਤੇ ਪਹਿਲੀ ਦਫਾ ਹੀ ਬਣਾਇਆ।
ਜਿਸ ਦੇ ਚ ਇਤਨੀਆਂ ਸ਼ਕਤੀਆਂ ਭਰ ਦਿੱਤੀਆਂ, ਜਿਸ ਦੇ ਚ ਇਤਨੀਆਂ ਖੂਬੀਆਂ ਭਰ ਦਿੱਤੀਆਂ। ਆਪ ਦੀਆਂ ਅਨੰਤ ਰਚਨਾਵਾਂ ਦੇ ਚੋਂ ਇੱਕ ਰਚਨਾ ਹੈ ਗਿਆਨ ਪ੍ਰਬੋਧ। ਉਸ ਦੇ ਚ ਅਨੇਕਾਂ ਪ੍ਰਸ਼ਨ ਨੇ, ਜਾਂ ਇੰਜ ਕਹਿ ਲੋ ਪ੍ਰਸ਼ਨਾਂ ਦੀ ਬਾਣੀ, ਸਵਾਲਾਂ ਦੀ ਬਾਣੀ। ਔਰ ਵਾਕਈ ਫਿਰ ਸਪਸ਼ਟ ਕਰੀਏ ਕਿ ਸਵਾਲ ਇੱਕ ਬੋਝ ਹੈ। ਸਵਾਲ ਵੱਧਦੇ ਜਾਣ, ਜ਼ਿੰਦਗੀ ਤਣਾਅਗ੍ਰਸਤ ਹੋ ਜਾਂਦੀ ਹੈ, ਬੋਝਲ ਹੋ ਜਾਂਦੀ ਹੈ। ਬੋਝ ਨੂੰ ਚੁੱਕਣਾ ਔਖਾ ਹੁੰਦਾ ਹੈ, ਸਵਾਲਾਂ ਨੂੰ ਢੋਣਾ ਔਖਾ ਹੋ ਜਾਂਦਾ ਹੈ। ਲੇਕਿਨ ਮਨੁੱਖ ਦੀ ਅਹਿਮੀਅਤ, ਖਾਸੀਅਤ ਜਾਂ ਉਸ ਦਾ ਤੁੱਛ ਹੋਣਾ ਵੀ ਉਸ ਦੇ ਸਵਾਲਾਂ ਤੇ ਖੜਾ ਹੈ। ਅਗਰ ਉਹ ਮਾਮੂਲੀ ਪੱਧਰ ਦਾ ਹੀ ਸਵਾਲ ਕਰ ਰਿਹਾ ਹੈ ਤੇ ਇੱਕ ਮਾਮੂਲੀ ਜਿਹਾ ਸਵਾਲ ਹੀ ਉਹਦੀ ਜ਼ਿੰਦਗੀ ਦਾ ਮਕਸਦ ਹੈ, ਉਹੀ ਸਿਰ ਤੇ ਚੁੱਕੀ ਫਿਰਦਾ ਹੈ, ਤੇ ਇਸ ਤੋਂ ਪਤਾ ਚੱਲਦਾ ਹੈ ਜਿਤਨਾ ਛੋਟਾ ਸਵਾਲ ਹੈ, ਜਿਤਨਾ ਮਾਮੂਲੀ ਸਵਾਲ ਹੈ, ਇਸ ਸਵਾਲ ਦੇ ਜੀਣ ਵਾਲਾ ਮਨੁੱਖ ਵੀ ਉਤਨਾ ਹੀ ਮਾਮੂਲੀ ਹੈ, ਕੋਈ ਖਾਸ ਨਹੀਂ ਹੈ, ਅਹਮ ਨਹੀਂ ਹੈ। ਅਹਮ ਮਨੁੱਖ ਦੀ ਇਹ ਪਹਿਚਾਣ, ਉਸ ਚੋਂ ਮਹਾਨ ਸਵਾਲਾਂ ਦਾ ਜਨਮ ਹੋਵੇਗਾ, ਅਗੰਮੀ ਸਵਾਲਾਂ ਦਾ ਜਨਮ ਹੋਵੇਗਾ। ਐਸੇ ਸਵਾਲ ਜੋ ਜੀਵਨ ਦੀ ਗਹਿਰਾਈ ਨੂੰ ਛੂਵਣ, ਐਸੇ ਸਵਾਲ ਜੋ ਪ੍ਰਕਿਰਤੀ ਦੇ ਵਿੱਚ ਬੁਲੰਦੀਆਂ ਨੂੰ ਛੂਵਣ, ਐਸੇ ਸਵਾਲ ਜੋ ਚੇਤਨਾ ਦੇ ਡੂੰਘੇ ਤਲ ਦੇ ਜੋ ਹੈ ਚਲੇ ਜਾਣ। ਉਹਨਾਂ ਅਨੰਤ ਸਵਾਲਾਂ ਦੇ ਚੋਂ ਕੁਛ ਇੱਕ ਸਵਾਲ ਮੈਂ ਸਾਹਮਣੇ ਰੱਖਣ ਲੱਗਾ। ਇਹ ਗੱਲ ਵੱਖਰੀ ਹੈ ਕਿ ਇਸ ਸਾਰੀ ਬਾਣੀ ਦੇ ਵਿੱਚ ਸਵਾਲ ਹੀ ਸਵਾਲ ਨੇ। ਸਿੱਖ ਜਗਤ ਦੇ ਵਿਦਵਾਨ ਇੱਥੇ ਦੋ ਹਿੱਸਿਆਂ ਦੇ ਤਕਸੀਮ ਨੇ। ਇੱਕ ਧੜਾ ਐਸਾ ਕਹਿੰਦਾ ਹੈ ਕਿ ਬਾਣੀ ਸਿਰਫ ਸਵਾਲ ਹੀ ਸਵਾਲ ਨੇ, ਛੋੜ ਦਿੱਤਾ ਹੈ ਸਤਿਗੁਰ ਨੇ ਆਤਮ ਅਭਿਆਸੀਆਂ ਤੇ, ਜਿਨ੍ਹਾਂ ਨੂੰ ਆਪਣੇ ਅੰਦਰੋਂ ਇਹਨਾਂ ਸਵਾਲਾਂ ਦਾ ਜਵਾਬ ਮਿਲ ਜਾਏ ਔਰ ਇਸ ਸਵਾਲ ਦਾ ਬੋਝ ਨਾ ਰਹੇ, ਸਮਝ ਲਓ ਉਹ ਸਹੀ ਅਭਿਆਸੀ ਹੈ, ਉਹਨੂੰ ਸਹੀ ਜਵਾਬ ਮਿਲ ਗਿਆ। ਦੂਸਰਾ ਤਬਕਾ ਇੰਜ ਵੀ ਕਹਿੰਦਾ ਹੈ ਕਿ ਸਰਸਾ ਨੂੰ ਪਾਰ ਕਰਦਿਆਂ ਹੋਇਆਂ ਆਪ ਜੀ ਦਾ ਇਹ ਮਹਾਨ ਅਦੁੱਤੀ ਸਾਹਿਤ ਸਰਸਾ ਦੀ ਕੁਝ ਭੇਟ ਹੋ ਗਿਆ, ਕੁਝ ਪੰਨੇ ਰੁੜ ਗਏ ਔਰ ਬਾਅਦ ਵਿੱਚ ਜਦ ਇਸ ਦੀ ਸੰਪਾਦਨਾ ਹੋਈ ਭਾਈ ਮਨੀ ਸਿੰਘ ਜੀ ਦੁਆਰਾ, ਤਾਂ ਸਿਰਫ ਇੱਕ ਪ੍ਰਸ਼ਨ ਹੀ ਮਿਲੇ, ਉੱਤਰ ਨਾ ਮਿਲ ਸਕੇ। ਹੁਣ ਜੋ ਸਟੀਕ ਦਸਮ ਗ੍ਰੰਥੀ ਮਿਲਦੀ ਹੈ, ਉਸ ਦੇ ਵਿੱਚ ਜੋ ਇਹਨਾਂ ਪ੍ਰਸ਼ਨਾਂ ਦੇ ਸਾਹਮਣੇ ਉੱਤਰ ਲਿਖੇ ਹੋਏ ਨੇ, ਇਹ ਪੰਡਿਤ ਗਣੇਸ਼ਾ ਸਿੰਘ ਜੀ ਮਹਾਰਾਜ ਦੇ ਨੇ। ਨਿਰਮਲੇ ਮਹਾਤਮਾ ਦੇ ਚੋਂ ਇੱਕ ਸਿਰਮੌਰ ਮਹਾਤਮਾ ਹੋ ਗੁਜ਼ਰੇ ਨੇ, ਆਤਮਦਰਸ਼ੀ, ਬ੍ਰਹਮ ਗਿਆਨੀ ਔਰ ਮਹਾਨ ਵਿਦਵਾਨ।
ਉਹਨਾਂ ਦਾ ਦਾਅਵਾ ਤੇ ਨਹੀਂ ਸੀ, ਪਰ ਐਸਾ ਕਹਿਣਾ ਸੀ ਕਿ ਇਹਨਾਂ ਸਵਾਲਾਂ ਦਾ ਇਹ ਇਹ ਜਵਾਬ ਮੈਨੂੰ ਅੰਦਰੋਂ ਮਿਲਿਆ। ਔਰ ਹਕੀਕਤ ਹੈ, ਸਵਾਲ ਉਹੀ ਗਹਿਰਾ ਹੁੰਦਾ ਹੈ ਜਿਹੜਾ ਅੰਦਰੋਂ ਨਿਕਲੇ, ਔਰ ਜਵਾਬ ਵੀ ਉਹੀ ਸਹੀ ਹੁੰਦਾ ਹੈ ਜਿਸ ਦਾ ਅੰਦਰੋਂ ਮਿਲੇ। ਅਕਸਰ ਕਈ ਦਫਾ ਦੇਖਣ ਦੇ ਚ ਆਇਆ ਹੈ ਕਿ ਲੋਕ ਦੂਜਿਆਂ ਦੇ ਸਵਾਲ ਚੁੱਕੀ ਫਿਰਦੇ ਨੇ ਔਰ ਦੂਸਰਿਆਂ ਦੇ ਜਵਾਬ ਢੋਈ ਜਾਂਦੇ ਨੇ। ਉਹ ਸਵਾਲ ਉਹਨਾਂ ਦੀ ਜ਼ਿੰਦਗੀ ਦਾ ਸਵਾਲ ਨਹੀਂ ਹੁੰਦਾ ਔਰ ਉਹ ਜਵਾਬ ਉਹਨਾਂ ਨੂੰ ਅੰਦਰੋਂ ਨਹੀਂ ਮਿਲਿਆ ਹੁੰਦਾ। ਐਵੇਂ ਉਹ ਇੱਕ ਦਿਮਾਗੀ ਕਸਰਤ ਤੋਂ ਇਲਾਵਾ ਹੋਰ ਕੁਝ ਨਹੀਂ ਹੁੰਦਾ। ਤੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹ ਜਿਹੜੇ ਅਦੁੱਤੀ ਸਵਾਲ ਗਿਆਨ ਪ੍ਰਬੋਧ ਨਾਮਕ ਬਾਣੀ ਦੇ ਵਿੱਚ ਦਰਜ ਕੀਤੇ ਨੇ, ਉਹ ਇਸ ਤਰ੍ਹਾਂ ਨੇ। ਕੋ ਸੂਰਾ ਸੁੰਦਰ ਕਵਨ ਕਹਾਂ ਜੋਗ ਕੋ ਸਾਰ। ਸੂਰਬੀਰ ਕੌਣ ਹੈ? ਬਹਾਦਰ ਕੌਣ ਹੈ? ਫਿਰ ਖੂਬਸੂਰਤ ਕੌਣ ਹੈ? ਸੁੰਦਰ ਕਿਸ ਨੂੰ ਆਖਾਂਗੇ? ਕਿਉਂਕਿ ਐਸੀਆਂ ਕੁਝ ਅਦੁੱਤੀ ਸੌਗਾਤਾਂ ਨੇ ਜਗਤ ਦੇ, ਜਿਸ ਤੋਂ ਮਨੁੱਖ ਦਾ ਮਨ ਸੁਭਾਵਤ ਪ੍ਰਭਾਵਿਤ ਹੁੰਦਾ ਹੈ ਤੇ ਉਸ ਦੀ ਅਸਲੀਅਤ ਦਾ, ਹਕੀਕਤ ਦਾ ਬੋਧ ਨਾ ਹੋਵੇ ਤਾਂ ਕਈ ਦਫਾ ਜ਼ਿੰਦਗੀ ਬਹੁਤ ਵੱਡੇ ਭ੍ਰਾਂਤੀ ਦੇ ਦਲਦਲ ਦੇ ਜਾ ਗਿਰਦੀ ਹੈ। ਇਸ ਵਾਸਤੇ ਇਸ ਤਰ੍ਹਾਂ ਦੇ ਅਜ਼ੀਮ ਸਵਾਲਾਂ ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੀ ਬਾਣੀ ਦੇ ਥਾਂ ਦਿੱਤੀ ਹੈ। ਸੂਰਬੀਰ ਕਿਸ ਨੂੰ ਆਖਾਂਗੇ, ਕੌਣ ਹੈ? ਔਰ ਖੂਬਸੂਰਤ ਕਿਸ ਨੂੰ ਆਖਣਾ ਪਏਗਾ, ਕੌਣ ਸੁੰਦਰ ਹੈ? ਕਹਾਂ ਜੋਗ ਕੋ ਸਾਰ। ਦਿਨ ਰਾਤ ਜੋ ਭਗਤੀ ਕਰ ਰਹੇ ਹਾਂ, ਧਾਰਮਿਕ ਸਾਧਨਾ ਕਰ ਰਹੇ ਹਾਂ, ਜਪ ਤਪ ਕਰ ਰਹੇ ਹਾਂ, ਸਤਸੰਗ ਕਰ ਰਹੇ ਹਾਂ, ਇਸ ਦਾ ਫਲ ਕੀ ਹੈ? ਆਇਆ ਇਸ ਦੀ ਪ੍ਰਾਪਤੀ ਕੀ ਹੈ? ਉਪਲਬਧੀ ਕੀ ਹੋਵੇਗੀ? ਇਸ ਸਭ ਕੁਝ ਦਾ ਸਾਰ ਕੀ ਹੋਵੇਗਾ? ਕੋ ਦਾਤਾ ਗਿਆਨੀ ਕਵਨ ਕਹੋ ਵਿਚਾਰ ਅਵਿਚਾਰ। ਦਾਤਾ ਕੌਣ ਹੈ? ਕਿਸ ਨੂੰ ਦਾਨੀ ਆਖਾਂਗੇ? ਲੱਗਦਾ ਹੈ ਜਿਸ ਢੰਗ ਨਾਲ ਅਸੀਂ ਦਾਨੀਆਂ ਨੂੰ ਦਾਨੀ ਕਹਿ ਦਿੰਦੇ ਹਾਂ, ਅਗਰ ਇਹੀ ਵਾਸਤਵਕ ਸਹੀ ਹੈ ਤਾਂ ਮੇਰੇ ਖਿਆਲ ਵਿੱਚ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਖਿਆਲ ਨੂੰ ਸਵਾਲ ਦੇ ਰੂਪ ਵਿੱਚ ਨਾ ਲੈਂਦੇ। ਜੋ ਸਵਾਲ ਦੇ ਰੂਪ ਵਿੱਚ ਲਿਆ ਹੈ ਤਾਂ ਜਾਪਦਾ ਹੈ ਇਹ ਸਵਾਲ ਬਹੁਤ ਗਹਿਰਾ ਹੈ। ਕੌਣ ਦਾਤਾ ਹੈ? ਗਿਆਨੀ ਕੌਣ ਹੈ? ਕੋ ਦਾਤਾ ਗਿਆਨੀ ਕਵਨ ਕਹੋ ਵਿਚਾਰ ਅਵਿਚਾਰ। ਵਿਚਾਰ ਕਿਸ ਨੂੰ ਕਹਿੰਦੇ ਨੇ? ਅਵਿਚਾਰ ਕਿਸ ਨੂੰ ਆਖੀਦਾ ਹੈ?
ਐਸੇ ਜਿਹੜੇ ਇਹ ਅਦੁੱਤੀ ਅਜ਼ੀਮ ਸਵਾਲ ਨੇ, ਇਹਨਾਂ ਦੇ ਜਵਾਬ ਪੰਡਿਤ ਗਣੇਸ਼ਾ ਸਿੰਘ ਜੀ ਮਹਾਰਾਜ ਨੇ ਇੰਜ ਲਿਖੇ ਨੇ, ਜਿੱਥੇ ਇਹ ਪ੍ਰਸ਼ਨ ਕੋ ਸੂਰਾ ਸੁੰਦਰ ਕਵਨ, ਤਾਂ ਪੰਡਿਤ ਜੀ ਮਹਾਰਾਜ ਕਹਿੰਦੇ ਨੇ, ਮਨ ਜੀਤਾ ਸੂਰਾ ਹੈ ਸੁੰਦਰ ਹੈ ਗੁਣਵਾਨ, ਜਬ ਮਨ ਕੀ ਥਿਰਤਾ ਭਈ ਸਾਰ ਯੋਗ ਇਹੋ ਜਾਨ। ਕਿਸ ਨੂੰ ਸੂਰਬੀਰ ਆਖਾਂਗੇ? ਜਿਸ ਨੇ ਆਪਣਾ ਮਨ ਜਿੱਤ ਲਿਆ। ਦਰਅਸਲ ਦੂਸਰੇ ਨੂੰ ਜਿੱਤਣ ਦੀ ਚਾਹਤ ਰੱਖਣੀ ਇਹ ਰਾਜਨੀਤੀ ਹੈ, ਤੇ ਦੂਸਰੇ ਨੂੰ ਜਿੱਤ ਲੈਣਾ ਇਹ ਰਾਜਨੀਤੀ ਦੀ ਸਫਲਤਾ ਹੈ। ਦੂਸਰੇ ਨੂੰ ਤਲਵਾਰ ਨਾਲ ਜਿੱਤਣਾ, ਸ਼ਸਤਰ ਨਾਲ ਜਿੱਤਣਾ, ਸ਼ਾਸਤਰ ਨਾਲ ਜਿੱਤਣਾ, ਵੋਟ ਨਾਲ ਜਿੱਤਣਾ, ਮਤ ਨਾਲ ਜਿੱਤਣਾ, ਗਰਜ਼ ਕੇ ਜਿੱਤ ਦਾ ਧੇਅ ਦੂਸਰੇ ਤੇ ਖੜਾ ਕਰੀਏ, ਦੂਸਰੇ ਨੂੰ ਜਿੱਤਣਾ ਹੈ। ਜੋ ਦੂਸਰੇ ਨੂੰ ਜਿੱਤਣਾ ਹੈ, ਬਸ ਇਹੀ ਰਾਜਨੀਤੀ ਹੈ। ਔਰ ਦੂਸਰੇ ਨੂੰ ਜਿੱਤਣਾ ਹਿੰਸਾ ਹੈ। ਦੂਸਰੇ ਨੂੰ ਚੋਟ ਪਹੁੰਚਾਏ ਬਿਨਾ ਕਿਸ ਤਰ੍ਹਾਂ ਦੂਸਰੇ ਨੂੰ ਜਿੱਤ ਸਕਾਂਗੇ? ਦੂਸਰੇ ਨੂੰ ਦਬਾਏ ਬਿਨਾ ਦੂਸਰੇ ਨੂੰ ਕਿਸ ਤਰ੍ਹਾਂ ਜਿੱਤ ਸਕਾਂਗੇ? ਦੂਸਰੇ ਨੂੰ ਜਿੱਤਣਾ ਰਾਜਨੀਤੀ ਹੈ, ਆਪਣੇ ਆਪ ਨੂੰ ਜਿੱਤਣਾ ਧਰਮ ਹੈ। ਮਨ ਜੀਤੇ ਜਗ ਜੀਤ। ਮਨ ਜਿੱਤ ਲਿਆ, ਧਰਮ ਦੀ ਪ੍ਰਾਪਤੀ ਹੋ ਗਈ, ਪ੍ਰਭੂ ਦੀ ਪ੍ਰਾਪਤੀ ਹੋਈ। ਕਹਿੰਦੇ ਨੇ ਦੂਜੇ ਨੂੰ ਜਿੱਤੀਏ ਸਤਾ ਪ੍ਰਾਪਤ ਹੁੰਦੀ ਹੈ, ਆਪਣੇ ਆਪ ਨੂੰ ਜਿੱਤੀਏ ਸਤ ਪ੍ਰਾਪਤ ਹੁੰਦਾ ਹੈ। ਦੂਸਰੇ ਨੂੰ ਜਿੱਤੀਏ ਬਾਹਰ ਦਾ ਮਿਥਿਆ ਸਿੰਘਾਸਣ ਪ੍ਰਾਪਤ ਹੁੰਦਾ ਹੈ, ਆਪਣੇ ਆਪ ਨੂੰ ਜਿੱਤੀਏ ਰਾਮ ਦਾ ਸਿੰਘਾਸਣ ਪ੍ਰਾਪਤ ਹੁੰਦਾ ਹੈ। ਦੂਸਰੇ ਨੂੰ ਜਿੱਤਣ ਲਈ ਔਗੁਣ ਚਾਹੀਦੇ ਨੇ, ਆਪਣੇ ਆਪ ਨੂੰ ਜਿੱਤਣ ਲਈ ਗੁਣ ਚਾਹੀਦੇ ਨੇ। ਕਠੋਰ ਹੋਏ ਬਿਨਾ ਦੂਸਰੇ ਨੂੰ ਜਿੱਤਣਾ ਕਠਿਨ ਹੈ, ਬਹੁਤ ਕਠਿਨ ਹੈ, ਪਰ ਕੋਮਲ ਹੋਏ ਬਿਨਾ ਆਪਣੇ ਆਪ ਨੂੰ ਜਿੱਤਣਾ ਕਠਿਨ ਹੈ, ਬਹੁਤ ਕਠਿਨ ਹੈ। ਮਿਥਿਆ ਬੋਲ, ਮਿਥਿਆ ਵਚਨ, ਮਿਥਿਆ ਕਰਮ ਨਾਲ ਹੀ ਅਸੀਂ ਦੂਸਰੇ ਨੂੰ ਜਿੱਤ ਸਕਦੇ ਹਾਂ, ਪਰ ਸੱਤ ਤੇ ਬੋਲ, ਸੱਤ ਤੇ ਕਰਮ ਨਾਲ ਹੀ ਅਸੀਂ ਆਪਣੇ ਆਪ ਨੂੰ ਜਿੱਤ ਸਕਾਂਗੇ, ਆਪਣਾ ਮਨ ਜਿੱਤ ਸਕਾਂਗੇ। ਸਤਿਗੁਰੂ ਦੇਵ ਜੀ ਮਹਾਰਾਜ ਨੇ ਤੇ ਸਪਸ਼ਟ ਕਹਿ ਦਿੱਤਾ, ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ, ਕਿ ਜਗਤ ਨੂੰ ਜਿੱਤਣਾ ਵਾਸਤਵਿਕ ਕਦੀ ਕਿਸੇ ਨੂੰ ਜੋ ਹੈ ਨਸੀਬ ਨਹੀਂ ਹੋਵੇਗਾ, ਇਸ ਦੀ ਸਫਲਤਾ ਨਹੀਂ ਮਿਲੇਗੀ। ਆਪਣੇ ਆਪ ਨੂੰ ਜਿੱਤਣਾ ਹੀ ਜਗਤ ਨੂੰ ਜਿੱਤਣਾ ਹੈ। ਮਨ ਜੀਤੇ ਜਗ ਜੀਤ। ਮਨੁੱਖ ਦੀ ਅਨੰਤ ਖਾਹਿਸ਼ਾਂ ਦੇ ਚੋਂ ਇੱਕ ਪ੍ਰਬਲ ਚਾਹਤ ਹੈ ਕਿ ਮੈਂ ਜੇਤੂ ਹੋਵਾਂ, ਜਗਤ ਜੇਤੂ। ਔਰ ਸੂਰਬੀਰਤਾ ਵੀ ਆਮ ਲੋਕਾਂ ਨੇ ਇਸ ਤੇ ਖੜੀ ਕੀਤੀ ਹੈ ਕਿ ਬੜਾ ਸੂਰਬੀਰ ਹੈ, ਦੂਸਰੇ ਨੂੰ ਜਿੱਤ ਲਿਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਐਸਾ ਨਹੀਂ ਮੰਨਦੇ। ਉਹੀ ਸੂਰਬੀਰ ਹੈ ਜੋ ਆਪਣਾ ਮਨ ਜਿੱਤ ਲੈਂਦਾ ਹੈ, ਔਰ ਜੋ ਆਪਣਾ ਮਨ ਜਿੱਤ ਲੈਂਦਾ ਹੈ, ਉਸ ਦੇ ਅੰਦਰ ਐਸੇ ਦੈਵੀ ਗੁਣ ਨੇ, ਉਹ ਅਗਰ ਦੂਸਰੇ ਨੂੰ ਜਿੱਤਣ ਦੀ ਕੋਸ਼ਿਸ਼ ਕਰੇਗਾ ਤਾਂ ਸਿਰਫ ਦੇਸ਼ ਦੇ ਸੁਧਾਰ ਲਈ, ਮਜ਼ਲੂਮ ਦੀ ਰੱਖਿਆ ਲਈ ਬੜੇ ਨਿਰਵੈਰ ਪਾਵਨ ਹਿਰਦੇ ਨਾਲ ਲੜੇਗਾ। ਜੈਸੇ ਇਤਿਹਾਸਕ ਸਬੂਤ ਹੈ ਕਿ ਜਦ ਸਿੱਖਾਂ ਨੇ ਜੰਗ ਦੇ ਵਿੱਚ ਅਨੇਕਾਂ ਨੂੰ ਜ਼ਖਮੀ ਕੀਤਾ ਹੈ, ਘਾਇਲ ਕੀਤਾ ਹੈ, ਤਾਂ ਉਸ ਵਕਤ ਇੱਕ ਸਿੰਘ ਭਾਈ ਕਨ੍ਹਈਆ, ਬ੍ਰਹਮ ਗਿਆਨ ਦੀ ਮੂਰਤੀ, ਮਸ਼ਕ ਲੈ ਕੇ ਪਾਣੀ ਪਿਲਾ ਰਹੇ ਨੇ। ਪਕੜ ਕੇ ਸਿੰਘਾਂ ਨੇ ਭਾਈ ਕਨ੍ਹਈਏ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਹਜ਼ੂਰੀ ਵਿੱਚ ਪੇਸ਼ ਕੀਤਾ। ਮਹਾਰਾਜ ਜੀ, ਸਾਡੇ ਵਿੱਚ ਇੱਕ ਗੱਦਾਰ ਪੈਦਾ ਹੋ ਗਿਆ ਹੈ। ਅਸੀਂ ਲੜ ਕੇ ਖੂਨ ਪਸੀਨਾ ਇੱਕ ਕਰਕੇ ਜਿਸ ਨੂੰ ਘਾਇਲ ਕਰਦੇ ਹਾਂ, ਜ਼ਖਮੀ ਕਰਦੇ ਹਾਂ, ਗਿਰਾ ਦਿੰਦੇ ਹਾਂ, ਇਹ ਪਾਣੀ ਪਿਲਾ ਕੇ ਫਿਰ ਖੜਾ ਕਰ ਦਿੰਦਾ ਹੈ, ਸੁਰਜੀਤ ਕਰ ਦਿੰਦਾ ਹੈ। ਜਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਾਹਮਣੇ ਇਸ ਸਿੰਘ ਨੂੰ ਪੇਸ਼ ਕੀਤਾ ਗਿਆ ਤਾਂ ਸਾਹਿਬ ਕਹਿਣ ਲੱਗੇ, ਭਾਈ ਕਨ੍ਹਈਆ, ਇਹ ਕੀ ਕਹਿ ਰਹੇ ਨੇ? ਤੋ ਹੱਥ ਜੋੜ ਕੇ ਕਹਿਣ ਲੱਗਾ, ਪਾਤਸ਼ਾਹ, ਇਹ ਕੀ ਕਹਿੰਦੇ ਨੇ ਇਹ ਜਾਣਨ, ਮੈਂ ਤੇ ਕਿਸੇ ਦੁਸ਼ਮਣ ਨੂੰ ਪਾਣੀ ਨਹੀਂ ਪਿਲਾਇਆ, ਮੈਂ ਤੇ ਜਦ ਵੀ ਪਾਣੀ ਪਿਲਾਨਾ ਹਾਂ ਆਪ ਨੂੰ ਪਿਲਾਨਾ। ਸਭ ਦੇ ਚ ਆਪ ਦਾ ਹੀ ਰੂਪ, ਜੋ ਦੀਸੈ ਸੋ ਤੇਰਾ ਰੂਪ। ਮੈਂ ਤੇ ਜਿਸ ਦੇ ਮੂੰਹ 'ਚ ਪਾਣੀ ਪਾਇਆ ਹੈ, ਮੁਖੜਾ ਤੁਹਾਡਾ ਦਿਖਾਈ ਦਿੱਤਾ ਹੈ, ਤੇ ਤੁਸੀਂ ਪਾਣੀ ਮੰਗੋ ਤੇ ਮੈਂ ਪਾਣੀ ਨਾ ਦਿਆਂ, ਫਿਰ ਮੈਂ ਤੁਹਾਡਾ ਸਿੱਖ ਕਿਸ ਤਰ੍ਹਾਂ? ਜੇਬ ਦੇ ਚੋਂ ਮਰਮ ਦੀ ਡੱਬੀ ਕੱਢੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਆਖਿਆ, ਕਨ੍ਹਈਆ, ਅਧੂਰਾ ਕੰਮ ਨਾ ਕਰ, ਫਿਰ ਪੂਰਾ ਕੰਮ ਕਰ, ਇਹ ਮਰਮ ਪੱਟੀ ਵੀ ਕਰ ਛੱਡਿਆ ਕਰ, ਜ਼ਖਮਾਂ ਤੇ ਮਰਮ ਵੀ ਲਗਾ ਦਿੱਤਾ ਕਰ। ਕਮਾਲ ਦੀ ਗੱਲ, ਮੈਦਾਨ ਜੰਗ ਵਿੱਚ ਲੜਨਾ ਔਰ ਜੋ ਘਾਇਲ ਹੋ ਚੁੱਕੇ ਨੇ ਦੁਸ਼ਮਣ, ਉਹਨਾਂ ਨੂੰ ਪਾਣੀ ਪਿਲਾਣਾ ਤੇ ਉਹਨਾਂ ਦੇ ਉੱਤੇ ਮਰਮ ਪੱਟੀ ਵੀ ਕਰਨੀ। ਇੱਕ ਗੱਲ ਸਪਸ਼ਟ ਹੋ ਗਈ ਕਿ ਵੈਰ ਭਰੇ ਹਿਰਦੇ ਨਾਲ ਲੜਨਾ ਹੋਰ ਗੱਲ ਹੈ, ਨਿਰਵੈਰ ਹਿਰਦੇ ਨਾਲ ਲੜਨਾ ਹੋਰ ਗੱਲ ਹੈ। ਔਰ ਜਦ ਕੋਈ ਨਿਰਵੈਰ ਹਿਰਦੇ ਨਾਲ ਲੜਦਾ ਹੈ ਤਾਂ ਦੇਸ਼ ਦੀ ਰੱਖਿਆ ਲਈ, ਕੌਮ ਦੀ ਰੱਖਿਆ ਲਈ, ਮਜ਼ਲੂਮ ਦੀ ਰੱਖਿਆ ਲਈ।
ਔਰ ਜਦ ਵੈਰ ਦੇ ਨਾਲ ਕੋਈ ਲੜਦਾ ਹੈ ਤਾਂ ਦੂਸਰੇ ਨੂੰ ਤਬਾਹ ਕਰਨ ਲਈ, ਬਰਬਾਦ ਕਰਨ ਲਈ, ਆਪਣੀ ਸਤਾ ਪ੍ਰਾਪਤ ਕਰਨ ਲਈ, ਆਪਣੀ ਤਾਕਤ ਵਧਾਉਣ ਲਈ। ਨਿਰਵੈਰ ਹਿਰਦੇ ਨਾਲ ਉਹੀ ਲੜ ਸਕਦਾ ਹੈ ਜਿਸ ਨੇ ਆਪਣਾ ਮਨ ਜਿੱਤਿਆ ਹੈ, ਤੇ ਜਿਸ ਨੇ ਮਨ ਜਿੱਤਿਆ ਹੈ ਉਹੀ ਜਗਤ ਨੂੰ ਜਿੱਤ ਲੈਂਦਾ ਹੈ। ਮਨ ਜੀਤੇ ਜਗ ਜੀਤ। ਤੋ ਮਨ ਜੀਤਾ ਸੂਰਾ ਹੈ। ਸਾਰੀ ਦੁਨੀਆ ਨੂੰ ਜਿੱਤਣ ਵਾਲਾ ਵੀ ਆਪਣੇ ਮਨ ਦੇ ਹੱਥੋਂ ਹਾਰ ਜਾਂਦਾ ਹੈ, ਤੇ ਮਨ ਨੂੰ ਜਿੱਤਣਾ ਅਤੀ ਕਠਿਨ ਹੈ, ਅਤੀ ਕਠਿਨ ਹੈ। ਕਹਿੰਦੇ ਨੇ ਸ਼ਸਤਰਾਂ ਨਾਲ ਦੂਸਰੇ ਨੂੰ ਜਿੱਤਿਆ ਜਾਂਦਾ ਹੈ, ਸ਼ਾਸਤਰ ਨਾਲ, ਵਿਚਾਰ ਨਾਲ, ਜਪ ਨਾਲ, ਤਪ ਨਾਲ ਆਪਣਾ ਮਨ ਜਿੱਤਿਆ ਜਾ ਸਕਦਾ ਹੈ। ਤੋ ਮਨ ਜੀਤਾ ਸੂਰਾ ਹੈ, ਸੁੰਦਰ ਹੈ ਗੁਣਵਾਨ। ਖੂਬਸੂਰਤ ਕਿਸ ਨੂੰ ਆਖਾਂਗੇ, ਸੁੰਦਰ ਕਿਸ ਨੂੰ ਆਖਾਂਗੇ? ਸਿਰਫ ਚਮੜੀ ਦੀ ਸੁੰਦਰਤਾ, ਨੈਣ ਨਕਸ਼ ਨੂੰ, ਇਹ ਮਨੁੱਖ ਦੀ ਆਪਣੀ ਆਪਣੀ ਧਾਰਨਾ ਹੈ। ਕਿਸੇ ਨੂੰ ਇੱਕ ਤਰ੍ਹਾਂ ਦਾ ਨੱਕ ਖੂਬਸੂਰਤ ਲੱਗਦਾ ਹੈ, ਦੂਸਰੇ ਨੂੰ ਨਹੀਂ। ਕਿਸੇ ਕਿਸੇ ਦੇਸ਼ ਵਿੱਚ ਕਾਲੀ ਚਮੜੀ ਖੂਬਸੂਰਤੀ ਦਾ ਚਿੰਨ੍ਹ ਹੈ, ਕਿਧਰੇ ਗੋਰੀ, ਕਿਧਰੇ ਹੀਣਾ ਠਿੰਗਣਾ ਨੱਕ ਖੂਬਸੂਰਤੀ ਦਾ ਚਿੰਨ੍ਹ ਹੈ, ਕਿਧਰੇ ਨਹੀਂ, ਕਿਧਰੇ ਲੰਬਾ। ਤੋ ਖੂਬਸੂਰਤੀ ਤੇ ਆਪਣੀ ਆਪਣੀ ਮਨ ਦੀ ਇੱਕ ਧਾਰਨਾ ਹੈ, ਔਰ ਇਹ ਖੂਬਸੂਰਤੀ ਬਦਸੂਰਤੀ ਦੇ ਵਿੱਚ ਬਦਲਦਿਆਂ ਦੇਰ ਨਹੀਂ ਲੱਗਦੀ। ਜਵਾਨੀ ਨੂੰ ਬੁਢੇਪੇ ਦੇ ਬਸਤਰ ਪਹਿਰਦਿਆਂ ਦੇਰ ਨਹੀਂ ਲੱਗਦੀ। ਸੁੰਦਰਤਾ ਦਾ ਇਹ ਖਿੜਿਆ ਹੋਇਆ ਫੁੱਲ, ਇਹਨੂੰ ਮੁਰਝਾਉਂਦਿਆਂ ਦੇਰ ਨਹੀਂ ਲੱਗਦੀ। ਇੱਕ ਹੋਰ ਸੁਹੱਪਣ ਹੈ, ਉਹਨੂੰ ਕਹਿੰਦੇ ਨੇ ਮਨ ਦਾ ਸੁਹੱਪਣ, ਸੀਰਤ। ਸੂਰਤ ਦਾ ਖੂਬਸੂਰਤ ਹੋਣਾ ਹੋਰ ਗੱਲ ਹੈ, ਸੀਰਤ ਦਾ ਮਹਾਨ ਹੋਣਾ ਹੋਰ ਗੱਲ ਹੈ। ਜਗਤ ਵਿੱਚ ਐਸਾ ਦੇਖਣ ਦੇ ਚ ਆਇਆ ਹੈ ਕਿ ਤਨ ਦੇ ਸੋਹਣੇ ਮਨੁੱਖ ਮਨ ਦੇ ਸੋਹਣੇ ਨਹੀਂ ਹੁੰਦੇ। ਸੂਰਤ ਸ਼ਕਲ ਅੱਛੀ, ਸੀਰਤ ਕੁਛ ਵੀ ਨਹੀਂ। ਤੇ ਕਈ ਦਫਾ ਐਸਾ ਵੀ ਹੋਇਆ ਹੈ, ਸੀਰਤ ਬੜੀ ਅੱਛੀ, ਬਹੁਤ ਸੋਹਣੀ, ਬੜੀ ਖੂਬਸੂਰਤ, ਸੂਰਤ ਠੀਕ ਨਹੀਂ ਸੀ। ਜੈਸੇ ਇਤਿਹਾਸ ਦੇ ਵਿੱਚ ਇੱਕ ਗਾਥਾ ਹੈ, ਅਸ਼ਟਾਵਕਰ। ਪੈਰਾਂ ਦੇ ਵਿੱਚ ਬਲ, ਹੱਥਾਂ ਦੇ ਵਿੱਚ ਬਲ, ਗਰਦਨ ਟੇਢੀ, ਕਮਰ ਟੇਢੀ, ਸਰੀਰ ਦੇ ਵਿੱਚ ਅਨੇਕਾਂ ਹੀ ਬਲ। ਇਸੇ ਕਾਰਨ ਕਰਕੇ ਆਪ ਦਾ ਨਾਮ ਪਿਆ ਰਿਸ਼ੀ ਅਸ਼ਟਾਵਕਰ। ਸਰੀਰ ਦੇ ਵਿੱਚ 8 ਬਲ, ਪਰ ਮਨ ਦੇ ਵਿੱਚ ਕੋਈ ਬਲ ਨਹੀਂ ਸੀ। ਤਨ ਕਰਕੇ ਅਤੀ ਕਰੂਪ ਸੀ, ਮਨ ਕਰਕੇ ਅਤੀ ਸੁੰਦਰ ਸੀ, ਅਤੀ ਸੁੰਦਰ।
ਰਾਜੇ ਜਨਕ ਦੀ ਸਭਾ ਵਿੱਚ ਆਇਆ ਹੈ। ਇਹ ਰਾਜਗੁਰੂ ਦਾ ਲੜਕਾ ਸੀ, ਆਪਣੇ ਪਿਤਾ ਨੂੰ ਬੁਲਾਉਣ ਲਈ ਆਇਆ ਹੈ। ਰੋਕਿਆ ਕਿਸੇ ਨੇ ਨਹੀਂ, ਕਿਉਂਕਿ ਰਾਜਗੁਰੂ ਦਾ ਲੜਕਾ। ਪਰ ਇਹਨੂੰ ਦੇਖਦਿਆਂ ਹੀ ਰਾਜ ਸਭਾ ਵਿੱਚ ਬੈਠੇ ਸਾਰੇ ਹੱਸ ਪਏ, ਖਿੜਖਿੜਾ ਕੇ ਹੱਸ ਪਏ। ਉਹਨਾਂ ਨੂੰ ਹੱਸਦਾ ਵੇਖ ਕੇ ਅਸ਼ਟਾਵਕਰ ਜੀ ਵੀ ਹੱਸ ਪਏ। ਜਨਕ ਕਹਿੰਦੇ ਨੇ, ਰਿਸ਼ੀ ਜੀ, ਇਹ ਸਾਰੇ ਤੁਹਾਡੇ ਤੇ ਹੱਸੇ ਨੇ, ਤੁਸੀਂ ਕਿਸ ਤੇ ਹੱਸੇ? ਤੋ ਅਸ਼ਟਾਵਕਰ ਜੀ ਕਹਿੰਦੇ ਨੇ, ਇਹ ਸਾਰੇ ਮੇਰੇ ਤੇ ਹੱਸੇ, ਮੈਂ ਇਹਨਾਂ ਤੇ ਹੱਸਿਆ। ਇਹ ਮੇਰੀ ਸੂਰਤ ਵੇਖ ਕੇ ਹੱਸੇ ਨੇ, ਮੈਂ ਇਹਨਾਂ ਦੀ ਸੀਰਤ ਵੇਖ ਕੇ ਹੱਸਿਆ। ਇਹਨਾਂ ਨੇ ਮੇਰੇ ਤਨ ਦੀ ਬਦਸੂਰਤੀ ਵੇਖੀ ਹੈ, ਹਾਸਾ ਨਿਕਲ ਗਿਆ ਹੈ। ਮੈਂ ਇਹਨਾਂ ਦਾ ਮਨ ਦਾ ਕਰੂਪਪਣਾ ਵੇਖਿਆ, ਹਾਸਾ ਨਹੀਂ ਰੋਕ ਸਕਿਆ। ਇਹਨਾਂ ਦੀ ਦ੍ਰਿਸ਼ਟੀ ਸਿਰਫ ਚਮੜੇ ਤੱਕ ਹੀ ਰੁਕੀ ਹੋਈ ਹੈ। ਜਗਤ ਵਿੱਚ ਅਨੰਤ ਪੁਰਸ਼ ਐਸੇ ਹੋਏ ਨੇ ਜੋ ਤਨ ਕਰਕੇ ਤੇ ਬੜੇ ਕਰੂਪ ਸਨ, ਪਰ ਮਨ ਕਰਕੇ ਬੜੇ ਸੁੰਦਰ ਸਨ। ਸੁਕਰਾਤ ਹੋਇਆ, ਰਿਸ਼ੀ ਵੇਦ ਵਿਆਸ ਜੀ ਹੋਏ ਨੇ, ਅਸ਼ਟਾਵਕਰ ਹੋਏ ਨੇ, ਬੜੇ ਬੁਲੰਦ ਪਾਇਆ ਮਹਾਨ ਮਨੁੱਖ, ਜਿਨ੍ਹਾਂ ਦੀ ਸੀਰਤ ਇਤਨੀ ਸੋਹਣੀ ਜਿਸ ਦੇ ਸਾਹਮਣੇ ਕਰੋੜਾਂ ਚੰਦਰਮਾ ਫਿੱਕੇ ਪੈ ਜਾਣ। ਨਹੀਂ ਮੁਹਤਾਜ ਸੇਵਰ, ਇਲਮ ਅਕਲ ਨੇ ਜਿਸ ਕੋ ਸਵਾਰਾ ਹੈ। ਉਹ ਤੇ ਅਕਲ ਨਾਲ, ਇਲਮ ਨਾਲ, ਗੁਣਾਂ ਨਾਲ ਸਵਰੀਆਂ ਹੋਈਆਂ ਸੀਰਤਾਂ, ਅਨੰਤ ਖੂਬਸੂਰਤੀਆਂ ਉਹਨਾਂ ਦੇ ਕਦਮਾਂ ਤੋਂ ਨਿਛਾਵਰ ਕੀਤੀਆਂ ਜਾ ਸਕਦੀਆਂ ਨੇ। ਤੇ ਕਈ ਦਫਾ ਦੇਖਦੇ ਹਾਂ, ਤਨ ਦੇ ਸੋਹਣੇ ਨੇ, ਸੂਰਤ ਬਹੁਤ ਅੱਛੀ, ਸੀਰਤ ਕੁਛ ਵੀ ਨਹੀਂ। ਰੂਹੇ ਜ਼ਮੀਨ ਵਿੱਚ ਇੱਕ ਐਸਾ ਪੁਰਸ਼ ਵੀ ਆਇਆ ਜਿਸ ਦੀ ਸੂਰਤ ਬਾ ਕਮਾਲ, ਜਿਹਦੀ ਸੀਰਤ ਬਾ ਕਮਾਲ। ਉਹਦੀ ਸੀਰਤ ਦੇ ਵਿੱਚ ਜਾਪ ਸਾਹਿਬ ਹੈ, ਅਕਾਲ ਉਸਤਤ ਹੈ, ਵਿਚਿੱਤਰ ਨਾਟਕ ਹੈ, ਚੰਡੀ ਚਰਿੱਤਰ ਹੈ, ਰਾਮਾ ਅਵਤਾਰ ਹੈ, ਭਗਵਤੀ ਦੀ ਵਾਰ ਹੈ, ਕ੍ਰਿਸ਼ਨਾ ਅਵਤਾਰ ਹੈ, ਗਿਆਨ ਪ੍ਰਬੋਧ ਹੈ, ਸਰੂਰ ਹੈ, ਮਸਤੀ ਹੈ, ਬ੍ਰਹਮ ਗਿਆਨ ਹੈ, ਬ੍ਰਹਮ ਆਨੰਦ ਹੈ। ਪਰ ਸੂਰਤ ਵੀ ਐਸੀ ਜੋ ਵੇਖੇ ਤੇ ਵੇਖਦਾ ਹੀ ਰਹਿ ਜਾਏ। ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ, ਅਜ਼ ਪੇਸ਼ ਚਸ਼ਮ ਆਂ ਬਿਤੋਏ ਨਾ ਮਹਿਰਬਾਂ ਗੁਜਸਤ, ਜਾਨਾਂ ਗੁਜਸਤ ਤਾਜ਼ਿਰੇ ਦੀਦਾ ਜਾਂ ਗੁਜਸਤ। ਉਹ ਕਹਿੰਦੇ ਨੇ, ਕਲਗੀਧਰ ਮੇਰੀ ਅੱਖਾਂ ਦੇ ਸਾਹਮਣਿਓਂ ਕੀ ਲੰਘੇ ਨੇ, ਮਾਨੋ ਅੱਖਾਂ ਦੇ ਚੋਂ ਮੇਰੀ ਜਾਨ ਨਿਕਲ ਗਈ। ਸੁਣਿਆ ਸੀ ਮੂੰਹ ਦੇ ਰਾਹੀਂ ਜਾਨ ਨਿਕਲਦੀ ਏ, ਪਰ ਅੱਜ ਮੈਂ ਪਹਿਲੀ ਦਫਾ ਦੇਖ ਰਿਹਾ ਅੱਖਾਂ ਚੋਂ ਹੀ ਜਾਨ ਨਿਕਲ ਗਈ, ਅੱਖਾਂ ਤੋਂ ਹੀ ਸਾਰੀ ਸ਼ਕਤੀ ਨਿਕਲ ਗਈ। ਸ਼ਕਤੀ ਦੇ ਮੁਜੱਸਮੇ, ਸੁੰਦਰਤਾ ਦੇ ਮੂਰਤੀ, ਗੁਣਾਂ ਦੇ ਸਾਗਰ ਜਦ ਅੱਖਾਂ ਦੇ ਕੋਲੋਂ ਓਝਲ ਹੋਏ ਨੇ, ਐਸਾ ਪ੍ਰਤੀਤ ਹੋਇਆ ਅੱਖਾਂ ਦੇ ਚੋਂ ਹੀ ਜਾਨ ਨਿਕਲ ਗਈ। ਮਹਾਨ ਦਾਰਸ਼ਨਿਕ ਕਵੀ ਪਿਊਖ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਾਰੇ ਐਸਾ ਕਹਿੰਦੇ ਨੇ, ਦੇਖ ਕੇ ਮਯੰਕ ਰੰਕ ਮੁਖ ਪੇ ਕਲੰਕ ਅਤ, ਕੈਸੇ ਅਨੁਮਾਨ ਕਰ ਕਹੂੰ ਮੁਖ ਚੰਦਰ ਸਮ। ਚੰਦਰਮਾ ਦਾ ਕਲੰਕਿਤ ਮੁਖੜਾ ਵੇਖ ਕੇ ਮੈਂ ਕਿਸ ਤਰ੍ਹਾਂ ਆਖਾਂ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚੰਦਰਮਾ ਦੇ ਸਮਾਨ ਨੇ। ਚੰਦਰਮਾ ਦੇ ਵਿੱਚ ਕਾਲਾ ਧੱਬਾ ਵੇਖ ਕੇ ਮੈਂ ਕਿਵੇਂ ਕਹਿ ਦੇਵਾਂ ਧੱਬਿਆਂ ਤੋਂ ਰਹਿਤ ਜੋ ਮੁਖੜਾ ਹੈ ਉਹ ਚੰਦਰਮਾ ਦੇ ਸਮਾਨ ਹੈ। ਮਯੰਕ ਇਹ ਚੰਦਰਮਾ, ਇਹ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਾਹਮਣੇ ਰੰਕ ਹੈ, ਭਿਖਾਰੀ ਹੈ। ਦੇਖ ਕੇ ਮਯੰਕ ਰੰਕ ਮੁਖ ਪੇ ਕਲੰਕ ਅਤ, ਕੈਸੇ ਅਨੁਮਾਨ ਕਰ ਕਹੂੰ ਮੁਖ ਚੰਦਰ ਸਮ। ਮਘਵਾ ਸਰੀਰ ਪਰ ਦੇਖ ਕੇ ਸਹੰਸਰ ਭਗ, ਕੈਸੇ ਕਰ ਕਹੂੰ ਪੁਨ ਗੁਰੂ ਕੋ ਸੁਰਿੰਦਰ ਸਮ। ਦੇਵਤਿਆਂ ਦਾ ਮੁਖੀ ਇੰਦਰ, ਇਸ ਦੇ ਸਮਾਨ ਵੀ ਮੈਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਕਿਸ ਤਰ੍ਹਾਂ ਕਹਿ ਦਿਆਂ? ਸੁਰਿੰਦਰ ਇਹ ਤੇ ਉਹ ਹੈ ਜੋ ਗੌਤਮ ਦੀ ਨਾਰ ਅਹਿਲਿਆ ਦਾ ਸਤ ਭੰਗ ਕਰਦਾ ਹੈ। ਵਾਸ਼ਨਾ ਦੇ ਵਿੱਚ ਗਰਸਿਆ ਹੋਇਆ, ਕਾਮਨਾ ਦਾ ਮਾਰਿਆ ਹੋਇਆ, ਇੱਕ ਰਿਸ਼ੀ ਦੀ ਪਤਨੀ, ਉਸ ਨਾਲ ਛਲ ਕਰ ਬੈਠਾ, ਉਸ ਤੇ ਆਪਣਾ ਮਨ ਮੈਲਾ ਕਰ ਬੈਠਾ, ਸਤ ਭੰਗ ਕਰ ਬੈਠਾ। ਪਰ ਕਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਤਵੰਤੀਆਂ ਦੇ ਸਤ ਦੇ ਰਖਵਾਲੇ, ਤੇ ਕਿੱਥੇ ਉਹ ਇੱਕ ਸਤਵੰਤੀ ਦਾ ਸਤ ਭੰਗ ਕਰਨ ਵਾਲਾ। ਤੋ ਪੀਖ ਕਹਿੰਦੇ ਨੇ, ਮਘਵਾ ਸਰੀਰ ਪਰ ਦੇਖ ਕੇ ਸਹੰਸਰ ਭਗ। ਕਹਿੰਦੇ ਨੇ ਗੌਤਮ ਰਿਸ਼ੀ ਦੇ ਸਰਾਪ ਦੁਆਰਾ ਇੰਦਰ ਦਾ ਸਾਰੇ ਦਾ ਸਾਰਾ ਜਿਹੜਾ ਸਰੀਰ ਹੈ ਭਗ ਰੂਪ ਹੋ ਗਿਆ। ਸਹਿ ਸਰੀਰ ਚਹਿਨ ਭਗ ਹੋਏ ਤਾਮਨ ਪਛੋਤਾਇਆ। ਗੁਰੂ ਗੋਬਿੰਦ ਸਿੰਘ ਜੀ, ਗੁਰੂ ਗ੍ਰੰਥ ਸਾਹਿਬ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਰਚਨਾ, ਜਿਸ ਦੇ ਵਿੱਚ ਉਸ ਦਾ ਸਰੂਪ ਇਸ ਢੰਗ ਨਾਲ ਚਿਤਰਿਆ ਹੈ ਕਿ ਵਾਸਤਵਿਕ ਉਹ ਤੇ ਸਾਰੀ ਦੀ ਸਾਰੀ ਕਾਇਆ ਉਸ ਦੀ ਭ੍ਰਸ਼ਟ ਹੋ ਗਈ। ਮਘਵਾ ਸਰੀਰ ਪਰ ਦੇਖ ਕੇ ਸਹੰਸਰ ਭਗ, ਕੈਸੇ ਕਰ ਕਹੂੰ ਪੁਨ ਗੁਰੂ ਕੋ ਸੁਰਿੰਦਰ ਸਮ। ਦੇਖ ਕੇ ਅਨੰਗ ਅੰਗਹੀਨ ਰਿਪੀ ਰਿਖਨ ਕੋ, ਕੈਸੇ ਸੋ ਸਮਾਨ ਕਰ ਕਹੂੰ ਰਤੀ ਇੰਦਰ ਸਮ। ਜਿਸ ਦਾ ਵਜੂਦ ਹੀ ਨਹੀਂ, ਜਿਸ ਦਾ ਰੂਪ ਹੀ ਨਹੀਂ, ਉਸ ਕਾਮਦੇਵ ਦੇ ਸਮਾਨ, ਉਸ ਰਤੀ ਦੇ ਸਮਾਨ ਕਿਸ ਤਰ੍ਹਾਂ ਮੈਂ ਕਹਿ ਦਿਆਂ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ? ਤੋ ਆਖਿਰ ਉਹਨਾਂ ਦਾ ਸੁਹੱਪਣ, ਉਹਨਾਂ ਦੀ ਖੂਬਸੂਰਤੀ ਕੋਈ ਤੇ ਦਸਵੀਂ ਚਾਹੀਦੀ ਹੈ।
ਕੋਈ ਤੇ ਪ੍ਰਮਾਣ ਚਾਹੀਦਾ ਹੈ। ਤੋ ਆਪ ਕਹਿੰਦੇ ਨੇ, ਕੋ ਨਾ ਪੀਊਖ ਬਨ ਆਇਓ ਯਾ ਸੰਸਾਰ ਬੀਚ, ਗੋਬਿੰਦ ਮਿਰਗਿੰਦ ਗੁਰੂ ਧਰਮ ਧੁਰਿੰਦਰ ਸਮ। ਜੈਸੇ ਧਰਮ ਦੀ ਧੁਜਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਮੈਂ ਤਸ਼ਬੀਹ ਨਹੀਂ ਦੇ ਸਕਦਾ। ਸਰੀਰਕ ਸੁੰਦਰਤਾ ਦੇ ਅਜੂਬੇ, ਮਨ ਦੇ ਸੋਹਣੇਪਨ ਦਾ ਇੱਕ ਕਰਿਸ਼ਮਾ। ਸੂਰਤ ਐਸੀ ਜਿਸ ਤੋਂ ਸਾਰੀਆਂ ਸੂਰਤਾਂ ਫਿਦਾ ਕਰ ਦਈਏ, ਔਰ ਸੀਰਤ ਐਸੀ ਜਿਸ ਤੋਂ ਸਾਰੇ ਦੈਵੀ ਗੁਣ ਨਿਛਾਵਰ ਕਰੀਏ। ਇਤਨੀ ਸੁੰਦਰ ਸੂਰਤ ਔਰ ਇਤਨੀ ਮਹਾਨ ਸੀਰਤ, ਕਾਦਰ ਕਰੀਮ ਨੇ ਮਾਨੋ ਸਾਰੀ ਬਖਸ਼ਿਸ਼ ਇੱਥੇ ਹੀ ਡੋਲ ਦਿੱਤੀ ਹੈ। ਲਾਲਾ ਦੌਲਤ ਰਾਏ ਆਪਣੀ ਤਸਨੀਫ ਸ਼ੁਦਾ ਕਿਤਾਬ ਦੇ ਵਿੱਚ ਸਾਫ਼ ਕਹਿੰਦੇ ਨੇ, ਈਸ਼ਵਰ ਦੀ ਸਾਰੀ ਰਹਿਮਤ ਇਕੱਠੀ ਹੋਈ, ਕਾਰੀਗਰੀ ਇਕੱਠੀ ਹੋਈ, ਬਖਸ਼ਿਸ਼ ਇਕੱਠੀ ਹੋਈ, ਤਾਕਤ ਇਕੱਠੀ ਹੋਈ ਤੇ ਬਣੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਉਹਨਾਂ ਦੇ ਉਸ ਮਾਨਸਿਕ ਮੰਡਲ ਦੇ ਚੋਂ ਇਹ ਜੋ ਅਦੁੱਤੀ ਪ੍ਰਸ਼ਨ ਨਿਕਲੇ ਨੇ, ਉਹ ਇਹ, ਕੋ ਸੂਰਾ, ਸੂਰਬੀਰ ਕੌਣ ਹੈ? ਸੁੰਦਰ ਕਵਨ, ਕੌਣ ਖੂਬਸੂਰਤ ਹੈ? ਭਗਤੀ ਦਾ ਫਲ ਕੀ ਹੈ? ਪੰਡਿਤ ਗਣੇਸ਼ਾ ਸਿੰਘ ਜੀ ਨੂੰ ਸਮਾਧੀ ਲੀਨ ਹੋਇਆਂ ਜੋ ਜਵਾਬ ਮਿਲੇ ਉਹ ਇਹ, ਮਨ ਜੀਤਾ ਸੂਰਾ ਅਹੈ, ਸੁੰਦਰ ਹੈ ਗੁਣਵਾਨ, ਜਬ ਮਨ ਕੀ ਥਿਰਤਾ ਭਈ, ਸਾਰ ਯੋਗ ਇਹੋ ਜਾਨ। ਜਿਸ ਦੀ ਸੀਰਤ ਅੱਛੀ ਹੈ, ਜਿਸ ਦੇ ਕੋਲ ਦੈਵੀ ਗੁਣ ਨੇ, ਉਹੀ ਖੂਬਸੂਰਤ ਹੈ। ਜਿਸ ਨੇ ਮਨ ਜਿੱਤ ਲਿਆ ਹੈ, ਉਹੀ ਸੂਰਬੀਰ ਹੈ, ਬਹਾਦਰ ਹੈ।